ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 22 ਤਰੀਕ ਨੂੰ ਜਿਹੜਾ ਸ਼੍ਰੀ ਰਾਮ ਜੀ ਦਾ ਉੱਥੇ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਸੀ, ਉਹ ਅੱਜ ਹੋ ਗਿਆ। ਸੋ ਪ੍ਰਾਣ ਪ੍ਰਤਿਸ਼ਠਾ, ਮੂਰਤੀ ਦਾ ਉਦਘਾਟਨ, ਮੰਦਿਰ ਦਾ ਉਦਘਾਟਨ, ਮੂਰਤੀ ਦੀ ਸਥਾਪਨਾ ਹੋ ਗਈ। ਸੋ ਇਹਦੇ ਵਿੱਚ ਜਿੰਨੇ ਵੀ ਹਿੰਦੂ ਮਤ ਦੇ ਰਾਜਨੀਤਿਕ ਲੋਕ ਜਾਂ ਬਾਕੀ ਮੁਸਲਿਮ ਭਾਈਚਾਰੇ ਜੋ ਲੋਕ ਕਹਿੰਦੇ ਨੇ ਕਿ ਇੱਥੇ ਮਸਜਿਦ ਨੂੰ ਜ਼ਬਰਦਸਤੀ ਢਾਹ ਕੇ ਬਣਾਇਆ ਗਿਆ, ਤਾਂ ਸਾਡਾ ਕੀ ਜਾਣਾ, ਕੁਛ ਦਾ ਮਤ ਇਹ ਸੀ। ਪਰ ਕੁਛ ਮੁਸਲਿਮ ਕਹਿੰਦੇ ਸੀ ਕਿ ਜਿਹੜੀ ਬਾਬਰੀ ਮਸਜਿਦ ਬਣਾਈ ਗਈ ਸੀ, ਉਹ ਗਲਤ ਬਣਾਈ ਹੋਈ ਸੀ। ਜਦੋਂ ਕਾਨੂੰਨ ਦਾ ਫੈਸਲਾ ਹੀ ਆ ਗਿਆ, ਜਦੋਂ ਉਹ ਮਸਜਿਦ rammandir ਨੂੰ ਢਾਹ ਕੇ ਹੀ ਬਣਾਈ ਗਈ ਸੀ, ਤਾਂ ਜਦੋਂ ਕੋਰਟ ਦੁਆਰਾ ਫੈਸਲਾ ਆ ਗਿਆ ਤਾਂ ਉਹ ਸਹੀ ਹੈ। ਜੋ ਮਸਜਿਦ ਹੈ ਇੱਕ ਸਾਈਡ ਪਾਸੇ ਦੂਸਰੇ ਬਣ ਰਹੀ ਹੈ ਔਰ ਜਿਹੜੇ ਹਿੰਦੂ ਵੀਰ ਜਾਂ ਰਾਮ ਜੀ ਦਾ ਮੰਦਿਰ ਬਣ ਰਿਹਾ, ਉਹ ਸਹੀ ਬਣ ਰਿਹਾ। ਸੋ ਇਹ ਕੌਮਾਂ ਕੋਈ ਵੀ ਹੋਣ ਜਾਂ ਲੋਕ ਜਿਹੜੇ ਹੁੰਦੇ ਨੇ, ਇਹ ਕਦੀ ਵੀ ਇੱਕ ਮਤ ਨਹੀਂ ਹੋਏ ਸ਼ੁਰੂ ਤੋਂ ਹੁਣ ਤੱਕ। ਸੋ ਇਹਨਾਂ ਵਿੱਚ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਜਿਹੜੇ ਨੇ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਨੇ, ਇੱਕ ਡੁੱਬਦੇ ਨੂੰ ਸਲਾਮ ਕਰਦੇ ਨੇ। ਇੱਕ ਦਾ ਕੰਮ ਗਾਂਹ ਨੂੰ ਵਧਣਾ ਹੁੰਦਾ, ਇੱਕ ਦਾ ਮਤਲਬ ਹੁੰਦਾ ਲੱਤ ਤੋਂ ਫੜ ਕੇ ਪਿਛਾਂਹ ਨੂੰ ਖਿੱਚਣ ਦਾ। ਸੋ ਇਹ ਹਮੇਸ਼ਾ ਹੁੰਦਾ ਹੈ। ਸੋ ਇਸੇ ਤਰ੍ਹਾਂ ਹੀ ਸਿੱਖਾਂ ਦੇ ਵਿੱਚ ਵੀ ਹੈ। ਸਿੱਖ ਕਹਿੰਦੇ ਸੀਗੇ ਮਤਲਬ ਤੁਹਾਨੂੰ ਜੇ ਸੱਦਾ ਨਹੀਂ ਆਇਆ ਤਾਂ ਤੁਸੀਂ ਕਿਉਂ ਜਾਣਾ, ਜੇ ਸੱਦਾ ਆਇਆ ਵੀ ਤਾਂ ਕਿਉਂ ਜਾਓਗੇ, ਤੁਹਾਡਾ rammandir ਨਾਲ ਕੀ ਲੈਣਾ ਦੇਣਾ। ਦੇਖੋ, ਸਿੱਖਾਂ ਦਾ rammandir ਨਾਲ ਵੀ ਲੈਣਾ ਦੇਣਾ ਹੈ, ਸਿੱਖਾਂ ਦਾ ਮਸੀਤਾਂ ਨਾਲ ਵੀ ਲੈਣਾ ਦੇਣਾ ਹੈ, ਸਿੱਖਾਂ ਦਾ ਗੁਰਦੁਆਰਿਆਂ ਨਾਲ ਵੀ ਲੈਣਾ ਦੇਣਾ ਹੈ, ਸਿੱਖਾਂ ਦਾ ਆਪਣਾ ਕ੍ਰਿਸਚਨ ਸਮਾਜ ਨਾਲ ਵੀ ਲੈਣਾ ਦੇਣਾ ਹੈ। ਇਹ ਜਿਹੜੇ ਸਿੱਖ ਨੇ, ਇਹਦਾ ਮਤਲਬ ਸਿਰਫ ਆਪਣੇ ਧਰਮ ਲਈ ਨਹੀਂ, ਇਹਨਾਂ ਦਾ ਇਨਸਾਨੀਅਤ ਲਈ ਲੈਣਾ ਦੇਣਾ ਹੈਗਾ ਹੀ ਹੈਗਾ, ਸ਼ੁਰੂ ਤੋਂ ਇੱਦਾਂ ਹੀ ਹੁੰਦਾ ਹੈ। ਸੋ ਇਹ ਜਿਹੜਾ ਮੰਦਿਰ ਹੈ, ਇਹਦੇ 'ਤੇ ਆਪਾਂ ਬੈਕਗਰਾਊਂਡ 'ਤੇ ਨਹੀਂ ਜਾਣਾ ਵੀ ਇਹ ਕਿੱਦਾਂ ਬਣਿਆ, ਕਿਉਂ ਬਣਿਆ, ਸਹੀ ਬਣਿਆ ਜਾਂ ਗਲਤ ਬਣਿਆ। ਅਖੀਰ ਜਦੋਂ ਹਿਸਟਰੀ ਇਹਦੀ ਫੋਲੀ ਗਈ, ਨਿਹੰਗ ਸਿੰਘਾਂ ਦੁਆਰਾ ਜੋ ਉੱਥੇ 25 ਨਿਹੰਗ ਸਿੰਘ ਗਏ ਜਾਂ ਉਹਨਾਂ 'ਤੇ ਕੇਸ ਹੋਇਆ ਜਾਂ ਉਹਨਾਂ ਨੇ ਆਪਣਾ ਕਬਜ਼ਾ ਛੁਡਾਇਆ ਮੁਗਲਾਂ ਤੋਂ, ਬਾਬਰੀ ਮਸਜਿਦ ਵੇਲੇ ਜ਼ਬਰਦਸਤੀ ਬਣਾਈ ਗਈ ਸੀ, ਤਾਂ ਉਸ ਵੇਲੇ ਦੇ ਹਵਾਲੇ ਨੂੰ ਲੈ ਕੇ ਇਹ ਮੁਕੱਦਮਾ ਜਿਹੜਾ ਕੋਰਟ 'ਚ ਇਹ ਆਰ ਪਾਰ ਹੋਇਆ। ਸੋ ਸਵਾਲ ਤਾਂ ਹੁਣ ਇਹ ਹੈ ਕਿ ਉੱਥੇ rammandir ਬਣ ਗਿਆ, ਜਦੋਂ ਰਾਮ ਜੀ ਦਾ ਮੰਦਿਰ ਬਣ ਗਿਆ ਤਾਂ ਸ਼ਰਧਾਵਾਨ ਸਿੱਖਾਂ ਨੂੰ ਚਲੇ ਜਾਣਾ ਚਾਹੀਦਾ ਹੈ। ਔਰ ਵੈਸੇ ਵੀ ਜਿਹੜੇ ਪੂਰੇ ਸਿੱਖ ਨੇ, ਜਿਹੜੇ ਵੈਰ ਵਿਰੋਧ ਹਮੇਸ਼ਾ ਕਿਸੇ ਧਰਮ 'ਤੇ ਟਿੱਪਣੀ ਹੀ ਨਹੀਂ ਕਰਦੇ ਜਾਂ ਰੱਬ ਦੀ ਰਜ਼ਾ ਵਿੱਚ ਰਹਿੰਦੇ ਨੇ, ਉਹ ਗਏ ਵੀ ਨੇ ਜਾਂ ਜਾਣਾ ਵੀ ਚਾਹੀਦਾ। ਅਤੇ ਜਿਹੜੇ ਨਹੀਂ ਵੀ ਗਏ ਅਤੇ ਉਹ ਜੇ ਬੈਠੇ ਘਰੇ ਬੈਠੇ ਹੀ ਜੇ ਵਿਰੋਧ ਨਹੀਂ ਕਰ ਰਹੇ ਕਿ ਇਹ ਕੀ ਬਣ ਗਿਆ, ਤਾਂ ਇਹ ਮਤਲਬ ਇਹ ਵੀ ਗੱਲ ਉਹਨਾਂ ਦੀ ਹਾਜ਼ਰੀ ਲਾਉਣ ਬਰਾਬਰ ਹੈ। ਜਿਹੜੇ ਸਿੱਖਾਂ ਦਾ ਟਾਰਗੇਟ ਹੀ ਸ਼੍ਰੀ ਰਾਮ ਨੇ ਕਿ ਰਾਮਚੰਦਰ ਜੀ 'ਤੇ ਟਿੱਪਣੀ ਹੀ ਕਰਨੀ ਹੈ ਜਾਂ rammandir 'ਤੇ, ਤਾਂ ਉਹਨਾਂ ਨੂੰ ਆਪਾਂ ਕੁਛ ਨਹੀਂ ਸਮਝਾ ਸਕਦੇ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਹਿਸਾਬ ਕਿਤਾਬ ਹੋਊਗਾ ਕਿ ਉਹ ਇੰਨਾ ਵੈਰ ਵਿਰੋਧ ਕਿਉਂ ਰੱਖਦੇ ਨੇ। ਕੁਛ ਸੱਜਣ ਵੀਰ ਤਾਂ ਰਾਮ ਨੂੰ ਰੱਬ ਮੰਨਦੇ ਨੇ, ਭਗਵਾਨ ਮੰਨਦੇ ਨੇ, ਈਸ਼ਵਰ ਮੰਨਦੇ ਨੇ ਸਿੱਖਾਂ 'ਚ ਵੀ, ਔਰ ਕੁਝ ਕਹਿੰਦੇ ਨੇ ਕਿ ਨਹੀਂ, ਇਹਦਾ ਪ੍ਰਮਾਣ ਦਿਖਾਓ। ਕੁਝ ਗੁਰਬਾਣੀ ਦੇ ਵਿੱਚੋਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਤੁਕਾਂ ਦਾ ਹਵਾਲਾ ਦੇ ਦੇ ਕੇ ਸਮਝਾਉਂਦੇ ਨੇ। ਕੁਝ ਕਹਿੰਦੇ ਨੇ ਨਹੀਂ ਜੀ, ਇਹ ਉਹ ਰਾਮ ਨਹੀਂ, ਇਹ ਉਹ ਰਾਮ ਹੈ। ਸੋ ਆਪਾਂ ਉਸ ਝਮੇਲੇ ਵਿੱਚ ਨਹੀਂ ਪੈਣਾ, ਅੱਜ ਦੇ ਉਦਘਾਟਨ ਤੇ ਚੱਲੀਏ। ਮੋਦੀ ਜੀ ਉਹਨਾਂ ਨੇ ਆਪਣੀ ਕਾਫੀ ਭਾਰੀ ਸੰਗਤ ਔਰ ਇਕੱਠ ਦੇ ਵਿੱਚ ਜਿਹੜੀ ਹੈ ਸੰਗਤ ਨੂੰ ਸੰਬੋਧਿਤ ਕਰਤਾ ਔਰ ਸੰਬੋਧਨ ਦੇ ਵਿੱਚ ਉਹਨਾਂ ਨੇ ਆਪਣਾ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਸਥਾਪਨਾ ਦੇ ਉੱਤੇ ਫੁੱਲ ਚੜਾਏ। ਸੋ ਇਹ ਮੰਦਿਰ ਦੀ ਹੁਣ ਜਿਹੜੀ ਵੀ ਹੈ, ਕਈ ਤਰ੍ਹਾਂ ਦੇ ਇਹਦੇ ਵਿੱਚ ਹਿੰਦੂ ਮਤ ਦੇ ਵੀ ਆਚਾਰੀ ਨਹੀਂ ਗਏ ਜੀ, ਇਹ ਪੂਰਾ ਬਣਿਆ ਹੀ ਨਹੀਂ ਅਜੇ ਤੇ ਤੁਸੀਂ ਇਹਦਾ ਉਦਘਾਟਨ ਕਿਉਂ ਕਰਤਾ? ਚਲੋ, ਉਹਨਾਂ ਨੇ ਆਪਣਾ ਪ੍ਰਾਣ ਪ੍ਰਤਿਸ਼ਠਾ ਮੂਰਤੀ ਸਥਾਪਨਾ ਕਰਤੀ। ਹੁਣ ਬਣਦਾ ਬਣਦਾ ਭਾਈ ਮੰਦਿਰ ਤਾਂ ਬਹੁਤ ਹੀ ਲਾਜਵਾਬ ਔਰ ਕਰੋੜਾਂ ਅਰਬਾਂ ਖਰਬਾਂ ਦੀ ਲਾਗਤ ਨਾਲ ਬਣਿਆ ਔਰ ਪਤਾ ਨਹੀਂ ਕਿੰਨਾ ਕੁ ਪੈਸਾ ਲੱਗ ਜਾਣਾ। ਔਰ ਜੇ ਇਹ ਕਹੀਏ ਕਿ ਇਹ ਅੱਜ ਬਣ ਜੇ, ਕੱਲ੍ਹ ਬਣ ਜੇ, ਨਾ, ਅਜੇ ਵੀ ਇਹਨੂੰ 5 ਸਾਲ ਲੱਗ ਜਾਣੇ ਆ ਪੂਰਾ ਕੰਪਲੀਟ ਹੁੰਦਿਆਂ। ਤਾਂ ਸਰਕਾਰ ਦਾ ਮਤਲਬ ਤੁਹਾਨੂੰ ਪਤਾ ਹੀ ਹੈ, ਇਹ 5 ਸਾਲ ਉਹਨਾਂ ਨੇ ਰਾਜ ਹੁਣ ਉਹਨਾਂ ਦਾ ਜਾ ਰਿਹਾ ਔਰ ਰਾਜ ਕਰਨ ਵਾਸਤੇ ਹੀ ਇਹਦਾ ਉਦਘਾਟਨ ਕਰਨਾ ਸੀ, ਠੀਕ ਹੈ। ਜੇ 5 ਸਾਲ ਇਹ ਇਹਨਾਂ ਦੇ ਮੰਦਿਰ ਨੂੰ ਤਿਆਰ ਹੋਣ ਵਿੱਚ ਹੀ ਲੱਗ ਜਾਣ, ਉਹਨਾਂ ਦੀ ਸਰਕਾਰ ਚਲੀ ਜਾਏ, ਤਾਂ ਮੰਦਿਰ ਬਣਾਉਣ ਵਿੱਚ ਜਿਨ੍ਹਾਂ ਬੰਦਿਆਂ ਨੇ ਇੰਨੀ ਕੋਸ਼ਿਸ਼ ਕੀਤੀ ਹੋਏ, ਤਾਂ ਐਡੇ ਉਹ ਬੇਵਕੂਫ ਨਹੀਂ। ਬੇਵਕੂਫ ਉਹ ਲੋਕ ਨੇ ਜਿਹੜੇ ਇਹ ਸੋਚਦੇ ਨੇ ਜੀ ਇਹ ਗਲਤ ਕਰ ਰਹੇ ਨੇ। ਜਿਹੜੀ ਸਰਕਾਰ ਹੁੰਦੀ ਆ, ਦਿਮਾਗ ਕਾਫੀ ਰੱਖਦੀ ਹੈ। ਸੋ ਸਥਾਪਨਾ ਹੋ ਗਈ, ਪਹਿਲਾਂ ਜਾਂ ਬਾਅਦ ਵਿੱਚ, ਉਹ ਕੋਈ ਮੈਟਰ ਨਹੀਂ ਰੱਖਦੀ। ਅਤੇ ਬਾਕੀ ਜਿਹੜੀ ਗੱਲ ਹੈ ਕਿ ਆਪਣਾ ਹਿੰਦੂ ਸਮਾਜ ਨੂੰ, ਸਾਰੇ ਭਾਈਚਾਰੇ ਨੂੰ, ਜਿਹੜੇ ਵੀ ਸ਼੍ਰੀ ਰਾਮ ਨੂੰ ਪਿਆਰ ਕਰਦੇ ਨੇ, ਹਿੰਦੂ ਹੋਣ, ਸਿੱਖ ਹੋਣ ਜਾਂ ਕਿਸੇ ਹੋਰ ਜਾਤੀ 'ਚੋਂ ਹੋਣ, ਭਾਵੇਂ ਮੁਸਲਿਮ ਹੋਣ ਜਾਂ ਕ੍ਰਿਸਚਨ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ। ਔਰ ਆਪਣਾ ਇਸ ਦੇ ਨਾਲ ਹੀ ਇੱਕ ਸਵਾਲ ਨੇ, ਕੁਝ ਸਵਾਲ ਨੇ ਜਿਹੜੇ ਉਹਨਾਂ ਦਾ ਜਵਾਬ ਤੇ ਹੁਣ ਮੈਂ ਤੁਹਾਡੇ ਤੋਂ ਲੈਣਾ ਹੀ ਲੈਣਾ ਕਿ ਜਿਹੜਾ ਆਪਣਾ ਲਾਲਾ ਦੌਲਤ ਰਾਏ ਜੀ ਨੇ ਲਿਖੀ ਹੈ ਆਪਣੀ ਕਿਤਾਬ ਦੇ ਵਿੱਚ, ਬਹੁਤ ਲਿਖਿਆ ਹੈ ਮੁਗਲ ਸ਼ਾਸਨ ਬਾਰੇ। ਉਹਨਾਂ ਨੇ ਕਿਹਾ ਕਿ ਜਦੋਂ ਮੁਗਲਾਂ ਦਾ ਸ਼ਾਸਨ ਆਇਆ ਤਾਂ ਇਹਨਾਂ ਨੇ ਕਿੱਦਾਂ ਹਿੰਦੂਆਂ ਦਾ ਖੂਨ ਡੋਲ੍ਹਿਆ, ਕਿੱਦਾਂ ਹਿੰਦੂਆਂ ਨੂੰ ਇਹਨਾਂ ਨੇ ਪੀੜਿਆ, ਕਿੱਦਾਂ ਪ੍ਰਤਾੜਿਤ ਕਰਿਆ, ਕਿੱਦਾਂ ਇਹਨਾਂ ਦੇ ਨਾਲ ਧਰਮ ਪਰਿਵਰਤਨ ਹੋਇਆ, ਕਿੰਨੀਆਂ ਇਜਾਜ਼ਤਾਂ ਹੋਈਆਂ, ਇੰਨਾ ਕੁਛ ਹੋਇਆ ਕਿ ਲਿਖਦਿਆਂ ਕਲਮ ਰੁਕਦੀ ਹੈ ਔਰ ਅੱਖਾਂ ਦੇ ਵਿੱਚੋਂ ਹੰਝੂਆਂ ਦੀ ਥਾਂ ਲਹੂ ਡੁੱਲਦਾ, ਸੋ ਹੱਥ ਕੰਬਦੇ ਨੇ। ਲਾਲਾ ਦੌਲਤ ਰਾਏ ਜੀ ਬਹੁਤ ਕੁਛ ਲਿਖਦੇ ਨੇ। ਉਹਨਾਂ ਨੇ ਜਿਹੜਾ ਲਿਖਿਆ ਕਿ ਇਹ ਸਾਰਾ ਕੁਛ ਪਤਾ ਨਹੀਂ ਅੱਜ ਚੋਟੀ ਰੋਟੀ ਤੇ ਆਹ ਧੋਤੀ ਜਿਹੜੀ ਹੈ ਸ਼ਾਇਦ ਇਹ ਨਾ ਹੁੰਦੀ, ਨਾ ਤਿਲਕ ਹੁੰਦਾ ਅਤੇ ਨਾ ਇਹ ਆਪਣਾ ਜੰਝੂ ਹੁੰਦਾ। ਜੇ ਗੁਰੂ ਤੇਗ ਬਹਾਦਰ ਸ਼ਹੀਦੀ ਨਾ ਦਿੰਦੇ, ਜੇ ਦਸ਼ਮੇਸ਼ ਪਿਤਾ ਨਾ ਹੁੰਦਾ, ਤਾਂ ਅੱਜ ਇਸ ਪੂਰੇ ਭਾਰਤ ਵਰਸ਼ 'ਤੇ ਕੋਈ ਵੀ ਮੰਦਰ, ਗੁਰਦੁਆਰਾ ਜਾਂ ਗਿਰਜਾਘਰ ਸ਼ਾਇਦ ਨਾ ਹੁੰਦਾ, ਹਰ ਜਗ੍ਹਾ ਮਸਜਿਦ ਹੀ ਮਸਜਿਦ ਹੁੰਦੀ। ਸੋ ਹਿਸਟਰੀ ਪੜ੍ਹਿਆ ਕਰੋ, ਹਿਸਟਰੀ ਪੜ੍ਹਦਿਆਂ ਸਵਾਦ ਆਉਂਦਾ ਔਰ ਕੁਛ ਪਤਾ ਲੱਗਦਾ ਜੋ ਜਿੰਨਾ ਕੁ ਮੇਰੀ ਨੌਲੇਜ ਹੈ, ਜਿੰਨਾ ਕੁ ਮੈਂ ਪੜ੍ਹਿਆ, ਤੁਹਾਨੂੰ ਉਸ ਦਾ ਹਵਾਲਾ ਦੇ ਰਿਹਾ ਤਾਂ ਦੌਲਤ ਰਾਏ ਜੀ ਲਿਖਦੇ ਨੇ ਕਿ ਜਿੰਨਾ ਕੁਛ ਹਿੰਦੂਆਂ ਦੇ ਨਾਲ ਹੋਇਆ ਔਰ ਹਿੰਦੂ ਖਾਤਮੇ ਦੀ ਓਰ ਸੀ, ਹਿੰਦੂ ਦਾ ਖਾਤਮਾ ਸੀ, ਔਰ ਉੱਥੇ ਆ ਕੇ ਦਸ਼ਮੇਸ਼ ਪਿਤਾ ਨੇ ਰੱਖਿਆ ਔਰ ਪੂਰਾ ਸਰਬੰਸ ਵਾਰਤਾ। ਇਸ ਰੱਖਿਆ ਰੱਖਿਆ ਦੇ ਵਿੱਚ ਉਹਨਾਂ ਨੇ ਆਪਣਾ ਪਰਿਵਾਰ ਹੀ ਵਾਰਤਾ ਔਰ ਫਿਰ ਜਾ ਕੇ ਇਹ ਸਾਰਾ ਕੁਛ ਰਿਹਾ। ਔਰ ਉਸ ਤੋਂ ਬਾਅਦ ਉਹਨਾਂ ਦੇ 90% ਜਿਹੜੇ ਅੱਜ ਜਿਹੜੇ ਇਹਨਾਂ ਦੇ ਮੰਦਿਰ ਢਹਿ ਚੁੱਕੇ ਸੀਗੇ, ਤੁਸੀਂ ਲਾਲ ਕਿਲ੍ਹੇ ਤੋਂ ਲੈ ਕੇ ਕੁਤੁਬ ਮੀਨਾਰ ਜਾਂ ਹੋਰ ਵੀ ਕਈ ਹਿਸਟਰੀਆਂ, ਆਪਾਂ ਉੱਥੋਂ ਤੱਕ ਨਹੀਂ ਜਾਣਾ ਹੈਗਾ, ਸਾਰੀਆਂ ਇਹ ਮੰਦਿਰ ਢਾਹ ਢਾਹ ਕੇ ਇਹ ਸਥਾਪਿਤ ਕੀਤੀਆਂ ਗਈਆਂ ਮਸਜਿਦਾਂ। ਸੋ ਇੱਕ ਜ਼ੋਰ ਤੇ ਜਾਬਰਵਾਂ ਦਾ ਉਦੋਂ ਜ਼ੋਰ ਚੱਲਿਆ, ਉਦੋਂ ਉਹਨਾਂ ਨੇ ਕਰਤਾ। ਜਿਹੜੀ ਸੱਤਾ ਹੈ, ਜਿਹੜੀ ਰਾਜਨੀਤੀ ਹੈ, ਜਿਹੜਾ ਸ਼ਾਸਨ ਹੈ ਔਰ ਇਹ ਜਿਹੜੀ ਗੱਦੀ ਹੈ, ਇਹ ਦਿੱਲੀ ਵਾਲੀ, ਜਿੱਥੇ ਜਿੰਨੇ ਵੀ ਇਹ 'ਤੇ ਰਾਜ ਕਰਿਆ, ਉਹਨੇ ਆਪਣੀ ਚੰਮ ਦੀ ਚਲਾਈ ਆ। ਰਾਜਾ ਦੁਨੀਆ ਦੇ ਵਿੱਚ ਦੋ ਹੀ ਹੋਏ ਨੇ, ਬਾਕੀ ਰਾਜੇ ਤਾਂ ਸਾਰੇ ਆਪਣਾ ਲੋਕਾਂ ਦਾ, ਗਰੀਬਾਂ ਦਾ ਖੂਨ ਚੂਸਣ ਵਾਲੇ ਹੋਏ ਨੇ। ਸੋ ਮੁਗਲਾਂ ਦਾ ਜ਼ੋਰ ਚੜ੍ਹਿਆ, ਉਹਨਾਂ ਨੇ ਕਰ ਲਿਆ। ਅੱਜ ਆਪਣਾ ਹਿੰਦੂਤਵ ਦਾ ਜ਼ੋਰ ਚੜ੍ਹਿਆ, ਆਪਣਾ ਮੋਦੀ ਹੋਰਾਂ ਦਾ, ਤਾਂ ਇਹਨਾਂ ਨੇ ਆਪਣਾ ਉਹ ਸਾਰਾ ਕਾਨੂੰਨ ਨੂੰ ਇੱਧਰ ਉੱਧਰ ਤਹਿਸ ਨਹਿਸ ਕਰਕੇ ਜਿਵੇਂ ਵੀ ਜੁਗਾੜਬਾਜੀ ਲਾ ਕੇ ਮੰਦਰ ਤਾਂ ਉਸਾਰ ਹੀ ਦਿੱਤਾ ਨਾ। ਜੇ ਇੱਕ ਢਾਣਾ ਬੜੀ ਵੱਡੀ ਗੱਲ ਹੈ, ਬੜੀ ਦੌਲਤ ਔਰ ਬੜੀ ਸ਼ੋਹਰਤ ਔਰ ਬੜੀ ਹਿੰਮਤ ਨਾਲ ਢਹਿੰਦਾ ਹੈ, ਠੀਕ ਹੈ, ਤੇ ਢੱਠੇ ਹੋਏ ਨੂੰ ਬਣਾਉਣਾ ਮੈਂ ਕਹਿੰਦਾ ਉਸ ਤੋਂ ਵੀ ਵੱਡੀ ਗੱਲ ਹੈ। ਜੇ ਮੁਗਲ ਸ਼ਾਸਕ ਬਹੁਤ ਤਾਕਤਵਰ ਸਨ ਤਾਂ ਮੋਦੀ ਨੂੰ ਮੈਂ ਉਸ ਤੋਂ ਚਾਰ ਗੁਣਾ ਵੱਧ ਮੰਨਦਾ, ਕਿਉਂਕਿ ਢੱਠੀ ਹੋਈ ਚੀਜ਼ ਨੂੰ ਜਦੋਂ ਕਮਿਊਨਿਟੀ ਐਡੀ ਹੋ ਜੇ ਔਰ ਸਾਰਾ ਇੱਕ ਤਰਫਾ ਕੰਮ ਹੋ ਜੇ ਔਰ ਇੰਨੀ ਦੁਨੀਆ ਉੱਥੇ ਮਰੀ rammandir ਦੇ ਵਿੱਚ, ਜਦੋਂ ਪਿੱਛੇ ਉਦੋਂ ਦੰਗਾ ਫੈਲਿਆ ਤਾਂ ਇਹ ਸਿਰੇ ਕਿਵੇਂ ਚੜ੍ਹਿਆ ਔਰ ਰੱਬ ਹੀ ਜਾਣਦਾ ਕਿਵੇਂ ਸਿਰੇ ਚੜ੍ਹਿਆ। ਜਿਨ੍ਹਾਂ ਨੇ ਇਹਨੂੰ ਸਿਰੇ ਚੜ੍ਹਾਤਾ ਔਰ ਉਹਨਾਂ ਨੇ ਐਡੀ ਚੋਟੀ ਦਾ ਜ਼ੋਰ ਲਾ ਕੇ ਚੜ੍ਹਾਤਾ, ਭਾਈ ਉਹਨਾਂ ਦੇ ਹੱਥ ਵਿੱਚ ਪੂਰੀ ਫੁੱਲ ਪਾਵਰ ਸੀ। ਜੇ ਫੁੱਲ ਪਾਵਰ ਨਾਲ ਢਾਏ ਗਏ ਸੀਗੇ ਮੰਦਰ ਤਾਂ ਫੁੱਲ ਪਾਵਰ ਨਾਲ ਹੀ ਬਣੇ ਨੇ। ਸੋ ਇਹਦਾ ਵਿਰੋਧ ਖਾਸ ਕਰਕੇ ਸਿੱਖਾਂ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਸਿੱਖ ਜਦੋਂ ਭੁੱਲ ਜਾਂਦੇ ਨੇ ਇੰਨੀ ਗੱਲ ਕਿ ਉਸ ਮੁਗਲ ਸ਼ਾਸਕਾਂ ਨੇ ਕਿਹਨਾਂ ਦੇ ਨਾਲ ਧੱਕੇ ਨਹੀਂ ਕੀਤੇ ਹੈਗੇ, ਹੈ ਨਾ। ਸਾਡੇ ਨਾਲ ਕੀ ਥੋੜ੍ਹੇ ਧੱਕੇ ਹੋਏ ਨੇ, ਸਾਡੇ ਗੁਰੂ ਸਾਹਿਬਾਂ ਨਾਲ ਥੋੜ੍ਹੇ ਧੱਕੇ ਹੋਏ ਨੇ। ਅਸੀਂ ਗੱਲ ਮੁਸਲਮਾਨਾਂ ਦੀ ਨਹੀਂ ਕਰਦੇ, ਅਸੀਂ ਗੱਲ ਸਿਰਫ ਮੁਗਲਾਂ ਦੀ ਕਰਦੇ ਹਾਂ। ਮੁਗਲ ਸਾਡੇ ਕੱਲ੍ਹ ਵੀ ਦੁਸ਼ਮਣ ਸੀ, ਅੱਜ ਵੀ ਨੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿਣਗੇ। ਸੋ ਜਿਨ੍ਹਾਂ ਨੇ ਸਾਡੇ ਗੁਰੂ ਪਰਿਵਾਰ ਦੇ ਨਾਲ ਇੰਨਾ ਮੱਥਾ ਲਾਇਆ ਔਰ ਇੰਨੇ ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ। ਸੋ ਇੱਥੇ ਜਿਹੜੀ ਚੀਜ਼ ਮੇਨ ਹੈ ਉਹਦੇ ਨਾਲ ਨਾਲ ਹੁਣ ਅੱਗੇ ਇਹਨਾਂ ਦਾ ਸ਼ਾਸਕ ਆ ਗਿਆ, ਸ਼ਾਸਨ ਆ ਗਿਆ ਤਾਂ ਇਹਨਾਂ ਨੇ ਬਣਾ ਲਿਆ। ਸੋ ਜੋ ਕੁਛ ਹੋਇਆ ਠੀਕ ਹੋਇਆ ਹੁਣ, ਪਰ ਸਾਡੀ ਇਸ ਸਰਕਾਰ ਅੱਗੇ ਸਿੱਖਾਂ ਦੀ ਅਪੀਲ ਹੈ, ਫਰਿਆਦ ਹੈ ਔਰ ਇੱਕ ਬੇਨਤੀ ਹੈ। ਸਭ ਤੋਂ ਪਹਿਲਾਂ ਅਪੀਲ ਹੁੰਦੀ ਹੈ, ਅਪੀਲ ਅਰਜ਼ ਨੂੰ ਬੇਨਤੀ ਨੂੰ ਹੀ ਕਹਿੰਦੇ ਨੇ। ਉਸ ਤੋਂ ਬਾਅਦ ਜਿਹੜੀਆਂ ਨੇ ਬਾਕੀ ਚੀਜ਼ਾਂ ਸ਼ੁਰੂ ਹੁੰਦੀਆਂ ਨੇ, ਉਹ ਬਾਅਦ ਵਿੱਚ ਸ਼ੁਰੂ ਹੋਣਗੀਆਂ। ਸੋ ਜਿਹੜੇ ਸਾਡੇ ਗੁਰਦੁਆਰੇ ਨੇ, ਹਰ ਕੀ ਪੌੜੀ ਹਰਿਦੁਆਰ ਸਾਹਿਬ ਵਿੱਚ, ਜਿਹਨੂੰ ਕਿ ਸਰਕਾਰੀ ਦਫ਼ਤਰ ਬਣਾ ਲਿਆ, ਪਾਂਡਿਆਂ ਦਾ ਉੱਥੇ ਰਾਜ ਚੱਲਦਾ, ਠੀਕ ਹੈ। ਉੱਥੇ ਜਿਹੜੀ ਚੀਜ਼ ਹੈ ਉਹ ਸਿੱਖਾਂ ਦੀ ਸੰਪਤੀ ਸਮਝ ਲਓ ਤੁਸੀਂ ਉਹਨੂੰ, ਜਾਂ ਆਪਣੀ ਤੁਸੀਂ ਨਾ ਸਮਝੋ, ਸਿੱਖਾਂ ਦੀ ਜਿਹੜੀ ਸੰਪਤੀ ਹੈ, ਸਿੱਖਾਂ ਦਾ ਉੱਥੇ ਹੱਕ ਬਣਦਾ ਜਿਹੜਾ, ਉਹ ਸਿੱਖਾਂ ਨੂੰ ਕਦੋਂ ਸੌਂਪ ਰਹੇ ਹੋ ਤੇ ਕਿਉਂ ਨਹੀਂ ਸੌਂਪਿਆ ਹੁਣ ਤੱਕ? ਉਹਦੇ ਵਿੱਚ ਦੇਰੀ ਕੀ ਹੈ? ਕਿ ਉਹ ਕਿਹੜੇ ਸਮੇਂ ਦਾ ਇੰਤਜ਼ਾਰ ਹੈ ਕਿ ਕਿਸੇ ਦਿਨ ਇਹੋ ਜਿਹੇ ਪਾਵਰ ਵਿੱਚ ਸਿੱਖ ਆਉਣ ਔਰ ਫਿਰ ਜਾ ਕੇ ਉਹ ਆਪਣਾ ਗੁਰਦੁਆਰਾ ਹਰਿਦੁਆਰ ਸਾਹਿਬ ਵਿੱਚ ਹਰ ਕੀ ਪੌੜੀ ਦੇ ਵਿੱਚ ਉਹਦਾ ਕਬਜ਼ਾ ਲੈਣ, ਜਾਂ ਉਹਦੇ ਨਾਲ ਫਿਰ ਚਾਰ ਮੰਦਰ, ਜਦੋਂ ਗੱਲ ਵੱਧ ਜਾਂਦੀ ਹੈ, ਇੱਕ ਦਾ ਕਤਲ ਹੁੰਦਾ ਤਾਂ ਚਾਰ ਹੋਰ ਵੀ ਹੋ ਜਾਂਦੇ ਨੇ, ਹੋਰ ਵੀ ਨਾਲ ਮੰਦਰ ਢਹਿਣ, ਤਾਂ ਫਿਰ ਉਹ ਸਿੱਖਾਂ ਆਪਣੇ ਇੱਕ ਮੱਥੇ 'ਤੇ ਨਵਾਂ ਕਲੰਕ ਲਾਉਣ, ਤਾਂ ਉਹ ਠੀਕ ਨਹੀਂ ਹੋਏਗਾ। ਇਹ ਸਰਕਾਰ ਨੂੰ ਪੂਰੀ ਤਰ੍ਹਾਂ ਸੌਂਪ ਦੇਣਾ ਚਾਹੀਦਾ। ਬਾਕੀ ਆਹ ਮੰਗੂ ਮੱਠ ਜਿਹੜਾ ਗੁਰਦੁਆਰਾ ਜਿਹਦੇ 'ਤੇ ਹੋਰਾਂ ਦਾ ਕਬਜ਼ਾ ਹੈ, ਇੱਕ ਸਿੱਕਿਮ ਵਿੱਚ ਹੈ ਸੋ ਇਹ ਸਾਰੇ ਗੁਰਦੁਆਰੇ ਜਿਹੜੇ ਨੇ ਸਿੱਖਾਂ ਤੋਂ ਨਿਸ਼ਾਨੀ ਖਤਮ ਕਰਕੇ ਉਹਨਾਂ ਨੂੰ ਆਪਣੇ ਕਬਜ਼ੇ ਹੇਠ ਲਿਆ ਗਿਆ।
ਡਾਂਗਮਾਰ।
ਇਸ ਬਹੁਤ ਗਲਤ ਹੋਇਆ। ਸਿੱਖਾਂ ਦੀ ਇਸ ਚੀਜ਼ 'ਤੇ ਨਜ਼ਰ ਹੈ। ਜਿਹੜੇ ਸਿੱਖ rammandir ਦਾ ਵਿਰੋਧ ਕਰਦੇ ਨੇ ਉਹ ਇਹਨਾਂ ਗੱਲਾਂ ਤੋਂ ਕਰਦੇ ਨੇ। ਉਹ ਕਹਿੰਦੇ ਨੇ ਕਿ ਤੁਸੀਂ ਮਸਜਿਦ ਢਾਹ ਕੇ rammandir ਬਣਾ ਲਿਆ, ਅੱਜ ਤੁਸੀਂ ਪਾਵਰ ਵਿੱਚ ਸੀ, ਪਰ ਜਿਹੜੇ ਸਾਡੇ ਗੁਰਦੁਆਰੇ 'ਤੇ ਕਬਜ਼ਾ ਹੋ ਗਿਆ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਉਹ ਕਬਜ਼ਾ ਤੁਸੀਂ ਸਿੱਖਾਂ ਨੂੰ ਕਿਉਂ ਨਹੀਂ ਦਿੰਦੇ, ਜਾਂ ਇਹਨਾਂ ਗੁਰਦੁਆਰਿਆਂ ਨੂੰ ਕਿਉਂ ਢਾਇਆ ਗਿਆ, ਜਾਂ ਇਹਨਾਂ 'ਤੇ ਤੁਹਾਡੀ ਅੱਖ ਕਿਉਂ ਪੈ ਗਈ? ਸੋ ਸੇਵਾ ਕਰਨੀ ਹੈ ਤਾਂ ਤੁਸੀਂ ਵੀ ਕਰੋ ਔਰ ਸਿੱਖਾਂ ਨੂੰ ਨਾਲ ਲੈ ਕੇ ਸੇਵਾ ਕਰੋ, ਉਹ ਤਾਂ ਗੱਲ ਹੋਈ ਵੱਖਰੀ, ਠੀਕ ਹੈ। ਜੇ ਤੁਸੀਂ ਪੂਰੀ ਤਰ੍ਹਾਂ ਉੱਥੇ ਸਿੱਖਾਂ ਨੂੰ ਦਾਖਲ ਹੀ ਨਾ ਹੋਣ ਦਿਓ, ਉਹਨਾਂ ਦੀ ਨਿਸ਼ਾਨ, ਉਹਨਾਂ ਦੀ ਹਸਤੀ ਹੀ ਮਿਟਾ ਦਿਓ, ਤਾਂ ਇਹ ਗਲਤ ਹੈ। ਸੋ ਮੇਰੀ ਸਾਰੇ ਹਿੰਦੂ ਭਰਾਵਾਂ ਅੱਗੇ ਬੇਨਤੀ ਹੈ ਕਿ ਤੁਹਾਡਾ ਵੀ ਹੱਕ ਬਣਦਾ ਕਿ ਤੁਸੀਂ ਵੀ ਹਾਂ ਦਾ ਨਾਅਰਾ ਮਾਰੋ ਕਿ ਇਹ ਸਿੱਖਾਂ ਦੇ ਜਿਹੜੀਆਂ ਨਿਸ਼ਾਨੀਆਂ ਨੇ ਸਿੱਖਾਂ ਨੂੰ ਸੌਂਪ ਦਿੱਤੀਆਂ ਜਾਣ ਔਰ rammandir ਜੋ ਬਣ ਗਿਆ ਠੀਕ ਬਣ ਗਿਆ। ਜਿਹੜੇ ਤੁਹਾਡੇ ਰਹਿ ਗਏ ਹੋਰ ਵੀ ਜਿਹੜੇ ਕਬਜ਼ੇ ਸੀ, ਬੇਸ਼ੱਕ ਉਹਨਾਂ ਨੂੰ ਤੋੜ ਭੰਨ ਕਰਕੇ ਬਣਨੇ ਨੇ ਜਾਂ ਬਣਾਓ, ਤਾਂ ਉਹਦੇ ਵਿੱਚ ਸਿੱਖਾਂ ਨੂੰ ਕੋਈ ਆਪੱਤੀ ਔਰ ਕੋਈ ਵੀ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੀ ਚੀਜ਼ ਕੱਲ੍ਹ ਨਜਾਇਜ਼ ਸੀ ਉਹ ਅੱਜ ਵੀ ਨਜਾਇਜ਼ ਰਹਿ ਜੇ ਤਾਂ ਲੱਖ ਲਾਹਨਤ ਹੈ ਰਾਜ ਕਰਨ 'ਤੇ। ਇਹਦੇ ਨਾਲ ਹੀ ਇੱਕ ਗੱਲ ਮੈਂ ਵਿੱਚ ਭੁੱਲ ਗਿਆ ਕਿ ਮੁਗਲ ਆਏ ਤਾਂ ਉਹਨਾਂ ਨੇ ਮੰਦਰ ਢਾਏ, ਅੱਜ ਰਾਮ ਦੇ ਭਗਤ ਆਏ ਤਾਂ ਇਹਨਾਂ ਨੇ ਮਸੀਤਾਂ ਢਾਹ ਕੇ ਮੰਦਰ ਉਸਾਰ ਤੇ। ਪਰ ਇੱਕ ਦੁਨੀਆ ਦੇ ਰਾਜਾ ਵਿੱਚੋਂ, ਦੁਨੀਆ ਦੇ ਹੁਣ ਤੱਕ ਰਾਜ ਵਿੱਚੋਂ ਇੱਕ ਰਾਜਾ ਬਣਿਆ ਸੀਗਾ ਮਹਾਰਾਜਾ ਰਣਜੀਤ ਸਿੰਘ। ਸੋ ਜਦੋਂ ਇਹਨਾਂ ਨੇ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਬਘੇਲ ਸਿੰਘ ਦਿੱਲੀ 'ਤੇ ਆਪਣਾ ਝੰਡਾ ਗੱਡਤਾ ਸੀ, ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਰਾਜ ਆਉਂਦਾ ਤਾਂ ਉਹ ਰਾਜ ਔਰ ਸ਼ਾਸਨ ਕਿੰਨਾ ਵਧੀਆ ਸੀ। ਉਹਦੇ ਰਾਜ ਵਿੱਚ ਕੋਈ ਗਰੀਬ, ਮਜ਼ਦੂਰ, ਮਜ਼ਲੂਮ ਭੁੱਖਾ ਨਹੀਂ ਸੀ ਸੌਂਦਾ, ਕਿਸੇ ਧੀ ਭੈਣ ਦਾ ਬਲਾਤਕਾਰ ਨਹੀਂ ਸੀ ਹੁੰਦਾ, ਕਿਤੇ ਚੋਰੀ ਨਹੀਂ ਸੀ ਹੁੰਦੀ ਔਰ ਸਾਰਾ ਅਮਨ ਔਰ ਸ਼ਾਂਤੀ ਦਾ ਸੀ। ਦੁਨੀਆ ਦਾ ਪਹਿਲਾ ਇੱਕ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਹੋਇਆ ਜਿਹਨੇ ਮੁਗਲਾਂ ਦੁਆਰਾ ਢਾਏ ਹੋਏ ਸਾਰੇ ਮੰਦਰਾਂ ਦਾ ਉਹਨੇ ਨਿਰਮਾਣ ਕਰਾਇਆ।
ਔਰ ਗੁਰਦੁਆਰਿਆਂ ਦਾ ਨਿਰਮਾਣ ਉਹਨੇ ਬਾਅਦ ਵਿੱਚ ਕਰਾਇਆ, ਪਹਿਲਾਂ ਮੰਦਰਾਂ ਦੀ ਰਿਪੇਅਰ ਕਰਾਈ। ਸੋ ਉਹਦੇ ਨਾਲ ਨਾਲ ਜਿਹੜੀ ਕਿਤੇ ਮਸੀਤਾਂ ਨੂੰ ਵੀ ਕਿਤੇ ਨੁਕਸਾਨ ਹੋਇਆ ਸੀ, ਉਹ ਵੀ ਕਰਾਇਆ। ਸੋ ਦੁਨੀਆ ਦਾ ਇੱਕੋ ਇੱਕ ਹਿਸਟਰੀ ਦੇ ਵਿੱਚ ਬਾਦਸ਼ਾਹ ਸੀਗਾ, ਇੱਕੋ ਇੱਕ ਰਾਜਾ ਸੀਗਾ, ਉਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਨੇ ਸਾਰੇ ਧਰਮਾਂ, ਸਾਰੇ ਕੌਮਾਂ ਔਰ ਸਾਰਿਆਂ ਨੂੰ ਇੱਕ ਲੈ ਕੇ ਕੰਮ ਕੀਤਾ। ਅੱਜ ਤੱਕ ਉਹਦੇ ਮੱਥੇ ਤੇ ਕੋਈ ਵੀ ਕਲੰਕ ਨਹੀਂ। ਬਾਕੀ ਰਾਜ ਜਿੰਨਾ ਵੀ ਕਰ ਗਏ, ਉਹਨਾਂ ਦੇ ਮੁਗਲਾਂ ਦੇ ਮੱਥੇ ਤੇ ਕਲੰਕ ਕਿ ਉਹਨਾਂ ਨੇ ਮੰਦਰ ਢਾਏ। ਸੋ ਰਾਜ ਉਹੀ ਹੁੰਦਾ ਜੋ ਸਾਰੀ ਪਰਜਾ ਲਈ ਹੋਵੇ। ਸੋ ਬਹੁਤ ਵਧੀਆ ਹੋ ਗਿਆ, ਉਦਘਾਟਨ ਹੋ ਗਿਆ। ਸਾਰੇ ਹਿੰਦੂ ਵੀਰਾਂ ਨੂੰ ਇਹਦੀਆਂ ਸਾਡੇ ਵੱਲੋਂ ਦਿਲੋਂ ਮੁਬਾਰਕਾਂ। ਵੀਡੀਓ ਹੋ ਰਹੀ ਹੈ ਦੋਸਤੋ ਲੰਬੀ, ਸੋ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਸ਼ੇਅਰ ਕਰ ਦਿਓ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਨੂੰ, ਬੱਲੇ ਬੱਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you. Ram Ram, ਨਮਸਤੇ, ਸਲਾਮ ਸਾਰਿਆਂ ਨੂੰ।